ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੱਚੀ ਗੱਲ ਤਾਂ ਇਹ ਹੈ ਕਿ ਅਜੇ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ, ਪਰ ਕਿਉਂਕਿ ਮਾਘੀ ਦੇ ਮੇਲੇ ਤੇ ਦੋ ਖਾਸ ਕਾਨਫਰੰਸਾਂ, ਇੱਕ ਤਾਂ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਫਿਰ ਕਹਿਤਾ ਕਿ ਜੀ ਕੀਤਾ ਅਸੀਂ ਕੋਈ ਗੁਨਾਹ ਨਹੀਂ, ਪਰ ਮੈਂ ਆਪਦੀ ਝੋਲੀ ਪਵਾ ਲਏ ਫਿਰ ਵੀ ਤੁਹਾਡੇ ਕਹੇ ਤੋਂ, ਸੰਗਤ ਦੇ ਕਹੇ ਤੋਂ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਬਹੁਤ ਸਾਰੀਆਂ ਗੱਲਾਂ ਕੀਤੀਆਂ। ਔਰ ਇਹ ਵੀ ਮੰਗ ਉੱਠੀ ਕਿ ਜੀ ਫਖਰ -ਏ-ਕੌਮ ਵਾਪਸ ਦਿਓ, ਜਿਹੜਾ ਲਿਆ ਜਥੇਦਾਰ ਸਾਹਿਬ ਉਹ ਕਰ ਦਿਓ ਵਾਪਸ, ਤੇ ਇਹ ਅਸੀਂ ਅਪੀਲ ਕਰਦੇ ਹਾਂ। ਇਸ ਤਰ੍ਹਾਂ ਦੀ ਵੀ ਗੱਲ ਹੋਈ। ਸੁਖਬੀਰ ਸਿੰਘ ਬਾਦਲ ਨੇ ਕਲੇਮ ਵੱਡੇ ਕੀਤੇ ਕਿ ਜੀ ਇੱਕ ਸੌ ਚਾਰ ਸਾਲ ਦਾ ਜਿਹੜਾ ਇਤਿਹਾਸ ਹੈ ਸ਼੍ਰੋਮ ਅ, ਅਕਾਲੀ ਦਲ ਦਾ, ਉਹਦੇ 'ਚ ਜੇ ਸਭ ਤੋਂ ਵੱਧ ਕੁਰਬਾਨੀ ਹੈ ਉਹ ਸੱਤਰ ਸਾਲ ਦੀ ਉਹ ਮੇਰੇ ਪਿਤਾ ਦੀ ਹੈ, ਪ੍ਰਕਾਸ਼ ਸਿੰਘ ਬਾਦਲ ਦੀ। ਮਤਲਬ ਉਹ ਜਿਹੜਾ ਰਾਜ ਭੋਗ ਜੋ ਵੀ ਇਹਨਾਂ ਨੇ ਮੰਨਿਆ ਉਹਨੂੰ ਵੀ ਕੁਰਬਾਨੀ ਕਹਿੰਦੇ ਨੇ। ਤੇ ਹੋਰ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ ਜਿਨ੍ਹਾਂ ਤੇ ਗੱਲ ਕਰਨੀ ਬਣਦੀ ਹੈ। ਇਸ ਕਰਕੇ ਫਿਰ ਮੈਂ ਸੋਚਿਆ ਵੀ ਅੱਜ ਵੀਡੀਓ ਬਣਾ ਹੀ ਲਵਾਂ। ਦੂਜੀ ਇੱਕ ਨਵੀਂ ਪਾਰਟੀ ਬਣੀ ਹੈ ਤੇ ਪਾਰਟੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ। ਇਸ ਕਰਕੇ ਫਿਰ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਿਆ ਤੇ ਕੋਸ਼ਿਸ਼ ਕਰੂੰਗਾ ਕਿ ਜ਼ਿਆਦਾ ਉੱਚੀ ਨਾ ਬੋਲਾਂ, ਤੇ ਜੇ ਜ਼ਿਆਦਾ ਉੱਚੀ ਬੋਲਦਾ ਤਾਂ ਫਿਰ ਪ੍ਰੋਬਲਮ ਆਉਂਦੀ ਹੈ ਖੰਘ ਦੀ। ਤੋ ਲੇਕਿਨ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਦੋਨੇ ਗੱਲਾਂ ਬਹੁਤ ਅਹਿਮ ਨੇ। ਪਹਿਲਾਂ ਜੇ ਆਪਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ ਨੇ ਵਾਹਵਾ ਇਕੱਠ ਕਰ ਲਿਆ ਸੀ। ਇਕੱਠ ਤਾਂ ਹੋ ਹੀ ਜਾਂਦਾ ਵੈਸੇ ਵੀ, ਪਹਿਲਾਂ ਵੀ ਹੋ ਜਾਂਦਾ, ਇੰਨੀ ਪੁਰਾਣੀ ਪਾਰਟੀ ਹੈ, ਇਕੱਠ ਦੀ ਤਾਂ ਕੋਈ ਪ੍ਰੋਬਲਮ ਨਹੀਂ। ਹਾਂ, ਇਹ ਗੱਲ ਜ਼ਰੂਰ ਹੈ ਕਿ ਇਕੱਠ ਉਹਨਾਂ ਦੇ ਆਪਦੇ ਬੰਦਿਆਂ ਦਾ ਹੀ ਸੀ, ਕੀਤਾ ਹੋਇਆ ਇਕੱਠ ਸੀ, ਲੋਕ ਆਪ ਮੁਹਾਰੇ ਨਹੀਂ ਆਏ ਸੀ, ਬੁਲਾਏ ਗਏ ਜਾਂ ਲਿਆਂਦੇ ਗਏ ਸੀ, ਇਹ ਕਹਿ ਲਈਏ ਆਪਾਂ ਉੱਥੇ ਇਕੱਠ ਦੇ ਵਿੱਚ। ਤੇ ਫਿਰ ਪ੍ਰਧਾਨ ਸਾਹਿਬ, ਟੈਕਨੀਕਲੀ ਉਹ ਪ੍ਰਧਾਨ ਨਹੀਂ ਸੁਖਬੀਰ ਸਿੰਘ ਬਾਦਲ, ਲੇਕਿਨ ਉੱਥੇ ਸਾਰੇ ਉਹਨੂੰ ਪ੍ਰਧਾਨ ਸਾਹਿਬ ਹੀ ਕਹਿ ਰਹੇ ਸੀ, ਸਟੇਜ ਤੇ ਵੀ ਪ੍ਰਧਾਨ ਸਾਹਿਬ ਕਹਿ ਰਹੇ ਸੀ। ਪ੍ਰਧਾਨ ਸਾਹਿਬ ਨੂੰ ਸਟੇਜ ਤੇ ਬੁਲਾਉਣ ਲਈ ਵੀ ਤਾਂ ਫਿਰ ਤੇ ਜ਼ੋਰ ਲਾਉਣਾ ਪਿਆ ਜਾਂ ਡਰਾਮਾ ਕਰਨਾ ਪਿਆ। ਚਲੋ ਜੀ, ਪ੍ਰਧਾਨ ਸਾਹਿਬ ਆ ਗਏ ਤੇ ਬੋਲਣ ਦਾ ਵੀ ਉਹੀ ਪ੍ਰੋਟੋਕੋਲ ਵੀ ਉਹੀ ਰੱਖਿਆ। ਹਾਂ, ਇੱਕੋ ਹੀ ਪ੍ਰੋਟੋਕੋਲ 'ਚ ਫਰਕ ਪਿਆ ਕਿ ਹੁਣ ਬਲਵਿੰਦਰ ਸਿੰਘ ਭੂੰਦੜ ਜ਼ਿਆਦਾ ਉਮਰ ਹੋ ਗਈ, ਉਹ ਥੋੜ੍ਹਾ ਜਿਹਾ ਉਹਨਾਂ ਐਕਟਿਵ ਨਹੀਂ ਨਜ਼ਰ ਆਏ। ਹਾਂ, ਇਹ ਸਾਰੀ ਗੱਲਬਾਤ 'ਚ ਜਦੋਂ ਦਾ ਪ੍ਰੇਮ ਸਿੰਘ ਚੰਦੂਮਾਜਰਾ ਬਾਹਰ ਹੋਇਆ, ਸਰਜੀਤ ਸਿੰਘ ਰੱਖੜਾ, ਜਗੀਰ ਕੌਰ, ਇਹ ਸਾਰਾ ਜਥਾ ਬਾਹਰ ਨਿਕਲਿਆ ਹੈ ਜਿਨ੍ਹਾਂ ਨੂੰ ਬਾਗੀ ਕਹਿੰਦੇ ਆ। ਉਦੋਂ ਬਾਅਦ ਨੰਬਰ ਦੋ ਦਾ ਲੀਡਰ ਬਣ ਗਿਆ ਦਲਜੀਤ ਸਿੰਘ ਚੀਮਾ। ਤੇ ਅੱਜ ਵੀ ਦਲਜੀਤ ਸਿੰਘ ਚੀਮੇ ਤੋਂ ਬਾਅਦ ਫਿਰ ਪ੍ਰਧਾਨ ਸਾਹਿਬ ਬੋਲੇ ਜੀ, ਕਿਉਂਕਿ ਸਾਰੇ ਪ੍ਰਧਾਨ ਸਾਹਿਬ ਕਹਿ ਰਹੇ ਸੀ, ਸੁਖਬੀਰ ਸਿੰਘ ਬਾਦਲ ਬੋਲਿਆ। ਤੇ ਬਾਦਲ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ, ਕਮਾਲ ਹੀ ਕਰਤੀ ਉਹਨਾਂ ਨੇ ਤਾਂ। ਗੱਲਾਂ ਕਹਿੰਦੇ ਲਓ, ਅਸੀਂ ਤਾਂ ਕਹਿੰਦੇ ਕੀਤਾ ਕੁੱਤਾ ਕੁਛ ਨਹੀਂ, ਅਸੀਂ ਤਾਂ ਆਪਦੀ ਸਾਰੇ ਸਾਰੀਆਂ ਗੱਲਾਂ ਦਾ ਜਵਾਬ ਸੀ। ਮੈਂ ਤਾਂ ਫਿਰ ਵਿਵਾਦ ਖਤਮ ਕਰਨ ਲਈ ਜਦੋਂ ਤੁਹਾਡਾ ਹੁਕਮ ਹੋ ਗਿਆ ਨਾ, ਫਿਰ ਮੈਂ ਜਿਹੜਾ ਹੈ ਆਪਦੀ ਝੋਲੀ ਪਵਾ ਲਿਆ ਸਾਰਾ ਕੁਛ। ਯਾਨੀ ਇਹਦਾ ਮਤਲਬ ਬੇਅਦਬੀ 'ਚ ਸਾਡਾ ਕੋਈ ਨਹੀਂ, ਨਾ ਅਸੀਂ ਮਾਫੀ ਦਵਾਈ ਜਿਹੜੀ ਉਹਨੂੰ ਰਾਮ ਰਹੀਮ ਨੂੰ, ਨਾ ਹੀ ਅਸੀਂ ਐਸ ਜੀ ਪੀ ਸੀ ਦਾ ਪੈਸਾ ਖਰਚਿਆ ਉਹਨੂੰ ਜਸਟੀਫਾਈ ਕਰਨ ਲਈ, ਨਾ ਹੀ ਜਥੇਦਾਰਾਂ ਨੂੰ ਅਸੀਂ ਘਰ ਬੁਲਾਇਆ, ਨਾ ਹੀ ਅਸੀਂ ਸੁਮੇਧ ਸੈਣੀ ਨੂੰ ਲਾਇਆ, ਨਾ ਹੀ ਬਹਿਬਲ ਕਲਾਂ, ਕਿਤੇ ਸਾਡਾ ਕੋਈ ਗੱਲਬਾਤ ਨਹੀਂ ਸੀ। ਉਹ ਤਾਂ ਤੁ- ਤੁਸੀਂ ਕਹਿਤਾ ਅਕਾਲ ਤਖਤ ਸਾਹਿਬ ਨੇ, ਅਸੀਂ ਝੂਠ ਬੋਲ ਪਏ। ਮਤਲਬ ਇਹੀ ਹੈ ਜੇ ਜਿਹੜੀ ਹੈ ਜੇ ਅੱਜ ਉਹਨਾਂ ਦੇ ਭਾਸ਼ਣ ਦੀ ਗੱਲ ਸੁਣੀਏ। ਬਾਕੀ ਜੋ ਯਾਦਗਾਰਾਂ ਬਣਾਤੀਆਂ ਜੀ, ਇਹ ਕਰਤਾ ਉਹ ਕਰਤਾ, ਉਹ ਜਿਹੜੇ ਹਰ ਰੋਜ਼ ਹੀ ਭਾਸ਼ਣ ਦਿੰਦੇ ਨੇ ਸੁਖਬੀਰ ਸਿੰਘ ਬਾਦਲ, ਵੱਡੇ ਬਾਦਲ ਦਾ ਨਾਮ ਲੈ ਕੇ, ਉਹ ਉਹਨਾਂ ਨੇ ਦਿੱਤੇ। ਤੇ ਬਾਕੀ ਫਿਰ ਝੋਲੀ ਅੱਡ ਲਈ, ਤੇ ਝੋਲੀ ਅੱਡ ਕੇ ਕਹਿੰਦੇ ਜੀ ਜੇ ਕੋਈ ਭੁੱਲੇ ਚੁੱਕੇ ਗੱਲ ਹੋ ਗਈ, ਜਿਵੇਂ ਪਹਿਲਾਂ ਬਾਦਲ ਸਾਹਿਬ ਦੇ ਭੋਗ ਤੇ ਕੀਤਾ ਸੀ ਉਵੇਂ ਉਹ ਵੀ ਕਰ ਲਿਆ। ਕਹਿੰਦੇ ਜੀ ਮੈਂ ਫਿਰ ਆਪਦੇ ਬ- ਪੱਲਾ ਅੱਡ ਕੇ ਮੈਂ ਮਾਫੀ ਮੰਗਦਾ, ਇਹ ਪਹਿਲਾਂ ਵੀ ਕਹਿ ਚੁੱਕੇ ਨੇ ਉਹ। ਤੇ ਅੰਦਰੋਂ ਸ਼ਾਇਦ ਕੋਈ ਗੱਲ ਪਈ ਆ ਵੀ ਹਰ ਇਸ ਜਿੱਥੇ ਮਾਫੀ ਮੰਗ ਕੇ ਸੰਗਤ ਨੇ ਤੁਹਾਨੂੰ ਅਕਾਲ ਤਖਤ ਨੇ ਰਿਲੀਜ਼ ਕਰਨਾ ਸੀ, ਫਿਰ ਤਾਂ ਲੋੜ ਹੀ ਨਹੀਂ ਸੀ। ਉੱਥੇ ਤੁਸੀਂ ਕਹਿ ਦਿੰਦੇ ਹੋ ਕਿ ਮੈਂ ਜਾਣਬੁੱਝ ਕੇ ਆਪਣੀ ਝੋਲੀ ਪਾ ਲਏ, ਨਹੀਂ ਕੀਤਾ ਇਹ ਕੰਮ। ਖੈਰ ਜੋ ਵੀ ਉੱਥੇ ਉਹਨਾਂ ਨੇ ਕੀਤਾ। ਹੀਰਾ ਸਿੰਘ ਗਾਬੜੀਆ ਨੇ ਇੱਕ ਬੇਨਤੀ ਕਰਤੀ ਖੜ੍ਹੇ ਹੋ ਕੇ, ਕਹਿੰਦੇ ਜੀ ਫਖਰੇ ਕੌਮ ਵਾਪਸ ਲੈ ਲਓ। ਤੇ ਹੁਣ ਫਖਰੇ ਕੌਮ ਜਿਹੜਾ ਹੈ ਇਹ ਵੀ ਇੱਕ ਬਹੁਤ ਵੱਡੀ ਅੜਚਨ ਹੈ। ਉਹ ਹੋ ਜਾਣ, ਜੇ ਇਹ ਕੱਲ੍ਹ ਨੂੰ ਜਿੱਤਦੇ ਨੇ ਤਾਂ ਪਹਿਲੇ ਹੀ ਹੋ ਜਾਣਾ, ਜੇ ਇਹਨਾਂ ਦੇ ਆਪਦੇ ਜਥੇਦਾਰ ਆ ਜਾਂਦੇ ਨੇ ਫਿਰ ਹੋ ਜਾਣਾ, ਤਾਂ ਹੋ ਹੀ ਜਾਣਾ ਕਿ ਉਹਦਾ ਗਰਾਊਂਡ ਜੋ ਬਣਾਤੀ ਹੈ। ਇਹ ਵੀ ਇੱਕ ਤਰੀਕਾ ਹੀ ਹੁੰਦਾ ਨਾ, ਉਹ ਗਰਾਊਂਡ ਬਣ ਗਈ ਹੈ ਹੁਣ ਕਿ ਜੀ ਫਖਰੇ ਕੌਮ ਜਿਹੜਾ ਹੈ ਨਾ ਉਹ ਵਾਪਸ ਕਰੋ ਤੇ ਸ- ਪ੍ਰਕਾਸ਼ ਸਿੰਘ ਬਾਦਲ ਦਾ, ਇਹੋ ਜਿਹੀਆਂ ਗੱਲਾਂ ਹੁੰਦੀਆਂ। ਤਾਂ ਮੈਂ ਕਿਤੇ ਨਹੀਂ ਦੇਖਿਆ ਕਿ ਬਾਦਲ ਸਾਹਿਬ ਨੇ ਕੋਈ ਪਾਲਿਸੀ ਤੇ ਨੀਤੀ ਤੇ ਗੱਲ ਕੀਤੀ ਹੋਵੇ, ਪੰਜਾਬ ਦੀ ਗੱਲ ਕੀਤੀ ਹੋਵੇ, ਕਿਸਾਨਾਂ ਦੀ ਗੱਲ ਕੀਤੀ ਹੋਵੇ, ਪੰਜਾਬ ਦੇ ਉਹ ਮਸਲੇ ਜਿਹੜੇ ਅਨੰਦਪੁਰ ਸਾਹਿਬ ਦੇ ਸੀ, ਸਟੇਟ ਆਟੋਨਮੀ ਦੀ ਗੱਲ, ਕੋਈ ਜਾਣੀ ਉਹ ਗੱਲਾਂ ਜਿਨ੍ਹਾਂ ਦੀ ਲੋੜ ਹੈ ਅੱਜ ਪੰਜਾਬ ਨੂੰ, ਉਹ ਨਹੀਂ ਕੀਤੀਆਂ ਗਈਆਂ ਪ੍ਰਧਾਨ ਸਾਹਿਬ ਵੱਲੋਂ। ਉਹਨਾਂ ਨੇ ਤਾਂ ਸਿਰਫ ਉਹੀ ਗੱਲਾਂ ਜੀ, ਅਸੀਂ ਇਹ ਕਰਤਾ ਜੀ, ਅਸੀਂ ਆਹ ਦਿੱਤਾ, ਬਾਦਲ ਸਾਹਿਬ ਨੇ ਆਹ ਦਿੱਤਾ, ਬਾਦਲ ਸਾਹਿਬ ਨੇ ਯਾਦਗਾਰਾਂ ਬਣਾਤੀਆਂ, ਉਹੀ ਜਿਹੀਆਂ ਗੱਲਾਂ ਜਿਹੀਆਂ ਕਰਕੇ ਉਹ ਚਲੇ ਗਏ ਤੇ ਸਤਾਈ ਦੀ ਤਿਆਰੀ ਕਰ ਰਹੇ ਨੇ ਤੇ ਆਪਾਂ ਸਤਾਈ 'ਚ ਜਿੱਤ ਲੈਣਾ ਸਭ ਨੂੰ, ਆਪਾਂ ਕਰਦੇ ਨੇ ਸਿੱਧੇ। ਇਹ ਅਪਰੋਚ ਹੈ। ਹੁਣ ਤੁਸੀਂ ਦੇਖ ਲਓ ਇਹਦੇ ਵਿੱਚ ਕਿਵੇਂ ਤੁਸੀਂ ਇਹ ਜਿਹੜੀ ਵੱਡੀ ਰੈਲੀ, ਮਹਾ ਰੈਲੀ ਸ਼੍ਰੋਮਣੀ ਅਕਾਲੀ ਦਲ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਮੱਥਾ ਬਾਅਦ 'ਚ ਟੇਕਣਾ, ਪਹਿਲਾਂ ਇੱਥੇ ਆਉਣਾ ਹੈ, ਉਹ ਉੱਥੇ ਕਰਕੇ ਆਪਦੇ ਪੂਰੇ ਰੰਗ 'ਚ ਸੁਖਬੀਰ ਸਿੰਘ ਬਾਦਲ ਜਰਨੈਲ, ਸਾਡੇ ਤੋਂ ਕਿਹਾ ਹੀ ਜਰਨੈਲ ਜਾਂਦਾ ਸੀ, ਸਾਡੇ ਜਰਨੈਲ ਜਿਹੜੇ ਉੱਥੇ ਨਜ਼ਰ ਆਏ। ਇਹ ਤਾਂ ਹੈ ਜਰਨੈਲ ਦੀ ਗੱਲ। ਇਹਦੇ 'ਚ ਮੈਂ ਮੈਂ ਸਿਰਫ ਇੰਨੇ ਦੱਸਣਾ ਚਾਹੁੰਦਾ ਸੀ ਕਿ ਕੋਈ ਨਵੀਂ ਗੱਲ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ, ਕਿਸਾਨਾਂ ਦੇ ਹਿੱਤਾਂ ਦੀ ਗੱਲ, ਬੇਰੁਜ਼ਗਾਰੀ ਦੀ ਗੱਲ, ਪੰਜਾਬ ਦੀ ਆਟੋਨਮੀ ਦੀ ਗੱਲ, ਜੋ ਸੂਬਿਆਂ ਦੇ ਅਧਿਕਾਰਾਂ 'ਤੇ ਸੱਟ ਵੱਜਦੀ ਹੈ ਉਹਦੀ ਗੱਲ, ਉਹ ਉਸ ਤਰ੍ਹਾਂ ਦਾ ਕੋਈ ਪਾਲਿਸੀ ਦੀ ਗੱਲ ਨਹੀਂ। ਹਾਂ, ਗੱਦਾਰ ਜ਼ਰੂਰ ਉਹਨਾਂ ਨੇ ਰਿੜਕੇ, ਜਿਹੜੀ ਸੁਧਾਰ ਲਹਿਰ ਵਾਲੇ ਗੱਦਾਰ ਨੇ ਉਹਨਾਂ ਦੀ ਨਿਗਾਹ ਦੇ ਵਿੱਚ, ਜਿਹੜਾ ਵੀ ਉਹਨਾਂ ਦਾ ਵਿਰੋਧ ਕਰਦਾ ਉਹ ਗੱਦਾਰ ਹੈ। ਇਹਨਾਂ ਨੇ ਸਾਨੂੰ ਬਹੁਤ ਨੁਕਸਾਨ ਪਹੁੰਚਾਇਆ ਗੱਦਾਰਾਂ ਨੇ। ਤੇ ਫਿਰ ਇੱਕ ਜਿਹੜੀ ਨਵੀਂ ਪਾਰਟੀ ਇੱਧਰ ਬਣ ਰਹੀ ਹੈ, ਉਹ ਉਹਦਾ ਕੀ ਗੱਲ ਕਰਨੀ ਹੈ, ਉਹ ਏਜੰਸੀਆਂ ਦੇ ਬੰਦੇ ਨੇ। ਅਸੀਂ ਅਸਲੀ ਹਾਂ, ਤੇ ਅਸਲੀ ਵੀ ਕੌਣ ਹੈ ਕਿ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ ਅਕਾਲੀ ਦਲ ਦੇ ਵਿੱਚ ਹੁਣ ਤੱਕ ਸੱਤਰ ਸਾਲ ਤੱਕ ਦੀ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ, ਇਹਦਾ ਨਤੀਜਾ, ਇਹਦਾ ਰਿਜ਼ਲਟ ਤੁਸੀਂ ਆਪ ਕੱਢ ਲਓ, ਠੀਕ ਹੈ। ਹੁਣ ਆਪਾਂ ਦੂਜੀ ਗੱਲ ਕਰ ਲਈਏ। ਦੂਜੀ ਗੱਲ ਕਿਹੜੀ? ਅਮ੍ਰਿਤਪਾਲ ਸਿੰਘ ਦੀ। ਅਮ੍ਰਿਤਪਾਲ ਸਿੰਘ ਦੇ ਜਿਹੜੀ ਉੱਥੇ ਕਾਨਫਰੰਸ ਹੋਈ ਤੇ ਉੱਥੇ ਉਹਦੇ ਪਿਤਾ ਜੀ ਨੇ ਜਿਹੜਾ ਹੈ ਐਲਾਨ ਕਰਤਾ ਅਕਾਲੀ ਦਲ ਵਾਰਸ ਪੰਜਾਬ ਦੇ, ਔਰ ਉਹ ਕਹਿੰਦੇ ਅਸੀਂ ਆਪਦੀ ਸਿਆਸੀ ਪਾਰਟੀ ਦਾ ਐਲਾਨ ਕਰਤਾ। ਤੇ ਉਹਦੇ 'ਚ ਉਹਨਾਂ ਨੇ ਕਿਹਾ ਕਿ ਦੇਖੋ ਹੁਣ ਉਹ ਤਾਂ ਡਿਬਰੂਗੜ੍ਹ 'ਚ ਹੈ, ਅਮ੍ਰਿਤਪਾਲ ਤਾਂ ਡਿਬਰੂਗੜ੍ਹ 'ਚ ਹੈ, ਇਸ ਕਰਕੇ ਜਿਹੜਾ ਹੈ ਹਾਲਾਂਕਿ ਉਹਨੂੰ ਪ੍ਰਧਾਨ ਬਣਾਇਆ ਗਿਆ, ਪਰ ਜਿੰਨਾ ਚਿਰ ਹੁਣ ਨਹੀਂ ਹੈ, ਰੈਗੂਲਰ ਪ੍ਰਧਾਨ ਦੀ ਚੋਣ ਨਹੀਂ ਹੁੰਦੀ, ਤਾਂ ਫਿਰ ਕੋਈ ਤਾਂ ਅਗਵਾਈ ਕਰੂਗਾ। ਅਗਵਾਈ ਲਈ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਜਿਹਦੇ 'ਚ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਸਰਬਜੀਤ ਸਿੰਘ ਖਾਲਸਾ ਜਿਹੜੇ ਸਾਂਸਦ ਨੇ ਫਰੀਦਕੋਟ ਸਾਹਿਬ ਤਾਂ ਫਰੀਦਕੋਟ ਤੋਂ, ਅਮਰਜੀਤ ਸਿੰਘ, ਹਰਭਜਨ ਸਿੰਘ ਤੁੜ ਤੇ ਸਰਜੀਤ ਸਿੰਘ। ਇਹ ਜਿਹੜੀ ਪਾਰਟੀ ਹੈ ਇਹ ਬਣਾਤੀ। ਇਹ ਸਾਰੀਆਂ ਕਮੇਟੀਆਂ ਜਿਹੜੀਆਂ ਬਣੀਆਂ ਨੇ ਉਹਨਾਂ ਦੀ ਨਿਗਰਾਨੀ ਵੀ ਕਰੂਗੀ ਤੇ ਇਹ ਜਿਹੜੇ ਹੈ ਉਹ ਜਿੰਨਾ ਚਿਰ ਨਹੀਂ ਨਵਾਂ ਪ੍ਰਧਾਨ ਚੁਣਿਆ ਜਾਂਦਾ, ਰੈਗੂਲਰ ਪ੍ਰਧਾਨ, ਓਨਾ ਚਿਰ ਇਹ ਕੰਮ ਚਲਾਊਗੀ। ਇਸ ਤਰ੍ਹਾਂ ਦੀ ਗੱਲ ਉਹਦੇ 'ਚ ਕਹੀ ਗਈ ਹੈ। ਔਰ ਵਾਹਵਾ ਪਾਰਟੀ ਜਸਕਰਨ ਸਿੰਘ ਦਾ ਇਹ ਕਹਿਣਾ ਸੀ ਕਿ ਤਿੰਨ ਨੌ ਭੇਜੇ ਸੀ, ਉਹਨਾਂ ਚੋਂ ਇੱਕ ਨੌ ਆ ਗਿਆ ਜਿਹੜਾ ਇਹ ਇਸ ਕਰਕੇ ਰੱਖਿਆ। ਤੇ ਬਾਕੀ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸਾਡੀ ਪਾਰਟੀ ਹੈ ਇਹ ਧਾਰਮਿਕ ਤੇ ਪ੍ਰਬੰਧਕੀ ਇਹ ਇਹਦੇ ਵਿੱਚ ਜਿਹੜੇ ਮਾਹਰ ਸ਼ਖਸੀਅਤਾਂ ਲੈ ਕੇ ਉਹਦੇ ਲਈ ਇੱਕ ਇੱਕ ਖਾਸ ਕਿਸਮ ਦਾ ਮੰਚ ਉਸਾਰਨ ਦੇ ਲਈ ਜਿਹੜਾ ਤਰੀਕੇ ਲੱਭੂਗੀ। ਔਰ ਇਹ ਫਿਰ ਜਿਹੜੀਆਂ ਸੰਸਥਾਵਾਂ ਨੇ, ਗੁਰਦੁਆਰਾ ਸੰਸਥਾ ਹੈ, ਗੁਰਦੁਆਰਾ ਪ੍ਰਬੰਧ 'ਚ ਜਿਹੜੀ ਕਮੀ ਆ ਗਈ ਹੈ, ਕਮਜ਼ੋਰੀਆਂ ਆ ਗਈਆਂ, ਗਿਰਾਵਟਾਂ ਆ ਗਈਆਂ, ਉਹਨੂੰ ਦੂਰ ਕਰਨਾ, ਆਰਥਿਕ, ਵਿੱਦਿਅਕ, ਰੁਜ਼ਗਾਰ, ਚੋਣ ਰੁਜ਼ਗਾਰ, ਨਵੀਆਂ ਜਿਹੜੀਆਂ ਗਲੋਬਲ ਸਥਿਤੀਆਂ ਬਣੀਆਂ ਹੋਈਆਂ ਨੇ ਉਹਨਾਂ 'ਚ ਕਿਸ ਤਰੀਕੇ ਨਾਲ ਅਸੀਂ ਵਿਚਰ ਸਕਦੇ ਹਾਂ, ਇਹ ਸਾਰੀਆਂ ਗੱਲਾਂ ਖਾਸ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਜਿਹੜਾ ਇਹਨਾਂ ਦਾ ਹੋਣਾ। ਫਿਰ ਉਹ ਕਹਿੰਦੇ ਨੇ ਇਹ ਪੰਜਾਬ ਦੇ ਸਾਰੇ ਧਰਮਾਂ, ਸ਼ਹੀਦਾਂ ਦੇ ਪਰਿਵਾਰਾਂ, ਦਲਿਤਾਂ, ਵਰਗਾਂ, ਮਜ਼ਦੂਰਾਂ, ਕਿਰਤੀਆਂ, ਕਿਸਾਨਾਂ, ਵਪਾਰੀਆਂ, ਨੌਕਰੀ ਪੇਸ਼ਾ ਸਭ ਦੀ ਰਾਖੀ ਕਰੇਗਾ। ਜਾਣੀ ਇਹ ਇਹਨਾਂ ਨੇ ਜਿਹੜਾ ਰੱਖਿਆ ਨਾ ਅਸਲ ਦੇ ਵਿੱਚ, ਇਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡਾ ਆਈਡੀਅਲ ਰਾਜ ਹੈ। ਇਸ ਕਿਸਮ ਦੀ ਇਸ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਬਣਾਇਆ ਹੈ। ਵੈਸੇ ਵਾਰਸ ਪੰਜਾਬ ਦਾ ਤੁਹਾਨੂੰ ਮੈਂ ਇੱਕ ਵਾਰੀ ਯਾਦ ਕਰਾ ਦਾਂ, ਇਹ ਦੀਪ ਸਿੱਧੂ ਨੇ ਬਣਾਈ ਸੀ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ। ਉਦੋਂ ਬਾਅਦ ਫਿਰ ਉਹ ਤੁਹਾਡੇ ਸਾਹਮਣੇ ਹੈ ਵੀ ਸ਼ੰਭੂ ਬਾਰਡਰ 'ਤੇ ਆ ਕੇ ਉਹਨੇ ਮੋਰਚਾ ਲਾ ਲਿਆ ਸੀ। ਫਿਰ ਆ ਛੱਬੀ ਜਨਵਰੀ ਕੀ ਲਾਲ ਕਿਲ੍ਹੇ ਦਾ ਕੰਮ ਹੋ ਗਿਆ, ਪਰ ਬੰਦਾ ਜਲਦੀ ਚਲਿਆ ਗਿਆ। ਪੰਜ ਪੰਦਰਾਂ ਫਰਵਰੀ ਸੀ ਬਾਈ ਦੀ, ਦੋ ਹਜ਼ਾਰ ਬਾਈ ਪੰਦਰਾਂ ਫਰਵਰੀ ਜਦੋਂ ਦਿੱਲੀ ਤੋਂ ਵਾਪਸ ਆਉਂਦਾ ਸੀ ਦੀਪ ਸਿੰਘ ਸਿੱਧੂ ਦੀ ਐਕਸੀਡੈਂਟ ਹੋ ਗਿਆ, ਕਰਵਾਇਆ ਗਿਆ, ਇਹਦਾ ਹਾਲੇ ਕੋਈ ਪਤਾ ਨਹੀਂ ਹੈ। ਖੈਰ, ਫਿਰ ਅੱਜ ਦੀ ਜਿਹੜੀ ਮੀਟਿੰਗ ਹੋਈ ਉਹ 'ਚ ਮਤੇ ਪਾਸ ਕੀਤੇ ਗਏ, ਕਾਫੀ ਮਤੇ, ਤਕਰੀਬਨ ਪੰਦਰਾਂ ਮਤੇ ਪਾਸ ਕੀਤੇ ਗਏ। ਤੇ ਫਿਰ ਉਹਦੇ 'ਚ ਤੁਹਾਨੂੰ ਦੱਸਿਆ ਇੱਕ ਤਾਂ ਮਤਾ ਹੀ ਵੀ ਜਿਹੜੇ ਪੰਜ ਮੈਂਬਰੀ ਕਮੇਟੀ ਤਰਸੇਮ ਸਿੰਘ ਤੇ ਸਰਬਜੀਤ ਸਿੰਘ ਖਾਲਸਾ, ਭਾਈ ਅਮਰਜੀਤ ਸਿੰਘ, ਹਰਭਜਨ ਸਿੰਘ ਤੋੜ ਤੇ ਸਰਜੀਤ ਸਿੰਘ ਦਾ। ਦੂਸਰੇ ਮਤਾ ਜਿਨ੍ਹਾਂ ਨੇ ਭਰਤੀ ਕਰਨੀ ਹੈ ਉਹਨਾਂ 'ਚ ਹਰਪ੍ਰੀਤ ਸਿੰਘ, ਨਰਿੰਦਰ ਸਿੰਘ ਨਾਰਲੀ, ਚਰਨਜੀਤ ਸਿੰਘ ਭਿੰਡਰ, ਦਵਿੰਦਰ ਸਿੰਘ ਹਰਿਆਲ, ਸੰਦੀਪ ਸਿੰਘ ਰੁਪਾਲੋ, ਹਰਪ੍ਰੀਤ ਸਿੰਘ, ਇਹ ਸਾਰੇ ਜਿਹੜੇ ਹੈ ਇਹਨਾਂ ਨੇ ਭਰਤੀ ਕਰਨੀ ਹੈ, ਇਹ ਕਮੇਟੀ ਬਣਾ ਦਿੱਤੀ ਗਈ। ਫਿਰ ਜਿਹੜੇ ਸੰਵਿਧਾਨ ਦੀ ਰੂਪਰੇਖਾ ਤੇ ਏਜੰਡਾ ਜਿਹੜਾ ਬਣਾਉਣਾ ਹੈ, ਇਹ ਮੈਨੂੰ ਥੋੜ੍ਹਾ ਕਨਫਿਊਜ਼ਨ ਹੈ। ਇਹਨਾਂ ਨੇ ਮਤਾ ਪਾਸ ਕੀਤਾ। ਇੱਕ ਪਾਸੇ ਜਸਕਰਨ ਸਿੰਘ ਇਹ ਕਹਿ ਰਿਹਾ ਹੈ, ਕਾਹਨ ਸਿੰਘ ਵਾਲਾ, ਕਿ ਜੀ ਸਾਡਾ ਉੱਥੋਂ ਬਣ ਕੇ ਆ ਗਏ ਆ, ਜਿਹੜੀ ਪਾਰਟੀ ਦਾ ਨਾਮ ਆ ਗਿਆ। ਹੋ ਸਕਦਾ ਪਹਿਲਾਂ ਨਾਂ ਆਉਂਦਾ ਹੋਵੇ ਸੰਵਿਧਾਨ, ਬਾਅਦ ਚ ਬਣਦਾ ਹੋਵੇ, ਮੈਨੂੰ ਇਹਦੇ ਬਾਰੇ ਕਲੈਰਿਟੀ ਨਹੀਂ ਹੈ। ਲੇਕਿਨ ਉਹਨਾਂ ਨੇ ਇੱਕ ਕਮੇਟੀ ਬਣਾਤੀ ਹੈ ਜਿਨ੍ਹਾਂ ਨੇ ਇਹ ਸਾਰੀ ਸੰਵਿਧਾਨ ਦੀ ਰੂਪਰੇਖਾ ਤਿਆਰ ਕਰਨੀ ਹੈ, ਜਿਹ 'ਚ ਭਾਈ ਹਰਸਿਮਰਨ ਸਿੰਘ, ਸਰਬਜੀਤ ਸਿੰਘ ਸੋਹਲ ਜਿਹੜੇ ਸਾਬਕਾ ਫੈਡਰੇਸ਼ਨ ਦੇ ਦੇ ਲੀਡਰ, ਡਾਕਟਰ ਭਗਵਾਨ ਸਿੰਘ, ਬਲਜੀਤ ਸਿੰਘ ਖਾਲਸਾ, ਬਾਬੂ ਸਿੰਘ ਬਰਾੜ, ਇਹ ਸਾਰੇ ਉਹਦੇ 'ਚ ਇਹਨਾਂ ਨੇ ਉਹ ਲਈ ਹੈ, ਇਹ ਮਤਾ ਹੈ। ਬਾਕੀ ਉਹਨਾਂ ਨੇ ਹੋਰ ਮਤੇ, ਜਿਵੇਂ ਹੁਣ ਸਿੱਖ ਸੰਸਥਾਵਾਂ ਨੂੰ ਕਹਿੰਦੇ ਤਕੜਾ ਕਰਨ ਦਾ ਮਤਾ ਜਿਹੜਾ ਹੈ ਅਕਾਲੀ ਦਲ ਵਾਰਸ ਪੰਜਾਬ ਇਹ ਕਰੇਗਾ, ਉਹ ਉਹਨਾਂ ਨੇ ਮਤਾ ਲਿਆਂਦਾ। ਪੰਜਵਾਂ ਮਤਾ ਲਿਆਂਦਾ ਹੈ ਕਿ ਜੀ ਜਿਹੜੀਆਂ ਰਾਜਨੀਤਿਕ ਜਿਹੜੇ ਨੇ ਨਾ ਉਹ ਉਹਦੇ ਜਿਹੜੀ ਸਿੱਖ ਰਾਜਨੀਤੀ ਹੈ ਉਹਦੇ ਉਹਦੀ ਦੇਖ ਰੇਖ ਦੇ ਲਈ ਅਸੀਂ ਜਿਹੜਾ ਕੰਮ ਕਰਨਾ ਹੈ, ਕਿਉਂਕਿ ਬਹੁਤ ਨੁਕਸਾਨ ਸਿੱਖਾਂ ਦੀ ਜਿਹੜੀ ਰਾਜਨੀਤੀ ਨੂੰ ਖਾਸ ਤੌਰ ਤੇ ਅਠੱਤਰ ਤੋਂ ਬਾਅਦ ਹੋਇਆ, ਇਸ ਕਿਸਮ ਦੀ ਗੱਲ ਕੀਤੀ ਹੈ। ਇੱਕ ਮਤਾ ਇਹ ਵੀ ਹੈ, ਛੇਵਾਂ ਮਤਾ, ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਿਧਾਂਤ ਨੇ ਇਹਨਾਂ ਨੂੰ ਜਿਹੜੀ ਠੇਸ ਲੱਗ ਰਹੀ ਹੈ ਉਹ ਉਸ ਮਾਮਲੇ 'ਚ ਕੰਮ ਕਰਨਾ। ਦੋ ਦਸੰਬਰ ਨੂੰ ਕਹਿੰਦੇ ਜੋ ਜਥੇਦਾਰ ਸਾਹਿਬ ਨੇ ਫੈਸਲਾ ਦਿੱਤਾ ਸਿੰਘ ਸਾਹਿਬਾਨ ਨੇ, ਉਹਦੀ ਪ੍ਰਸ਼ੰਸਾ ਕਰਦੇ ਹਾਂ ਅਸੀਂ, ਇਹ ਉਹਨਾਂ ਨੇ ਕਿਹਾ। ਪਰ ਹੁਣ ਜਿਹੜਾ ਬਾਦਲ ਅਕਾਲੀ ਦਲ ਹੈ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ ਕਰ ਰਿਹਾ ਹੈ, ਇਸ ਕਰਕੇ ਕਹਿੰਦੇ ਵੀ ਅਸੀਂ ਅਪੀਲ ਵੀ ਕਰਦੇ ਹਾਂ ਇਹੋ ਜਿਹੇ ਬੰਦਿਆਂ ਨੂੰ, ਤੁਸੀਂ ਜਿਹੜੇ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ ਉਹਨਾਂ ਨੂੰ ਮੂੰਹ ਨਾ ਲਾਓ, ਇਸ ਕਿਸਮ ਦੀ ਗੱਲ ਉਹਦੇ 'ਚ ਕਹੀ ਹੈ। ਫਿਰ ਇੱਕ ਮਤਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੈ ਤੇ ਫਿਰ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੀ ਗੱਲ ਹੈ ਇੱਕ ਮਤੇ 'ਚ, ਜਿਹਦੇ 'ਚ ਖਾਸ ਤੌਰ ਤੇ ਜਿਹੜਾ ਕਿਸਾਨੀ ਸੰਘਰਸ਼ ਹੈ ਇਹਦੀ ਗੱਲ ਕੀਤੀ ਗਈ ਹੈ। ਫਿਰ ਇੱਕ ਇਹ ਵੀ ਕਿਹਾ ਕਿ ਦੇਖੋ ਇਹ ਤਾਂ ਹੁਣ ਚਲੇ ਗਏ ਅਕਾਲੀਆਂ ਦੇ ਤਾਂ ਦਮ ਨਹੀਂ ਰਿਹਾ, ਆਪਾਂ ਸਿੱਖ ਏਕਤਾ ਦੀ ਗੱਲ ਕਰੀਏ, ਮਤਲਬ ਕਿ ਤੁਸੀਂ ਸਾਡੀ ਪਾਰਟੀ 'ਚ ਆਓ, ਇਸ ਕਿਸਮ ਦੀ ਜਿਹੜੀ ਗੱਲ ਕੀਤੀ ਹੈ। ਤੇ ਪੰਜਾਬ ਕਿਉਂਕਿ ਕਈ ਕਿਸਮ ਦੇ ਸੰਕਟਾਂ 'ਚੋਂ ਜੂਝ ਰਿਹਾ ਹੈ, ਇਸ ਕਰਕੇ ਨਸ਼ੇ ਦਾ ਸੰਕਟ ਤਾਂ ਬਹੁਤ ਵੱਡਾ ਹੈ, ਨਸ਼ਿਆਂ ਤੋਂ ਆਪਾਂ ਬੱਚਿਆਂ ਨੂੰ ਬਚਾਉਣਾ ਹੈ, ਇਸ ਕਿਸਮ ਦੀ ਵੀ ਇੱਕ ਮਤੇ ਦੇ ਵਿੱਚ ਗੱਲ ਕੀਤੀ ਹੈ। ਤੋ ਇਸ ਤਰ੍ਹਾਂ ਦਾ ਨੌਜਵਾਨਾਂ ਬਾਰੇ ਤੇ ਪੰਜਾਬ ਪੰਜਾਬੀਆਂ ਦਾ ਹੈ, ਜਿਸ ਤਰੀਕੇ ਨਾਲ ਇਹ ਪ੍ਰਵਾਸੀ ਲੋਕ ਪੂਰੇ ਯੋਜਨਾਬੱਧ ਤਰੀਕੇ ਨਾਲ ਇੱਥੇ ਵਸਾਏ ਜਾ ਰਹੇ ਨੇ, ਉਹਦਾ ਉਹ ਵਿਰੋਧ ਕੀਤਾ ਹੈ ਉਸ ਮਤੇ 'ਚ। ਤੋ ਇਸ ਤਰ੍ਹਾਂ ਇਹਨਾਂ ਨੇ ਜਿਹੜੇ ਲਗਭਗ ਸਾਰੇ ਹੀ ਜਿਹੜੇ ਹਿੱਸੇ ਜਿਹੜੇ ਨੇ ਸਮਾਜ ਦੇ, ਉਹਨਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਇਹ ਵੀ ਗੱਲ ਕਲੀਅਰ ਕੀਤੀ ਹੈ ਕਿ ਇਸ ਪਾਰਟੀ ਦੇ ਵਿੱਚ ਹਰ ਧਰਮ ਦੇ ਲੋਕ ਪੰਜਾਬੀ ਹੋਣਗੇ, ਤਾਂ ਉਹਨਾਂ ਦੇ ਲਈ ਹੋਏਗਾ, ਤਾਂ ਹੀ ਉਹ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਨੇ। ਤੋ ਇੱਕ ਇਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦਾ ਵੀ ਅਸੀਂ ਪੁਨਰਗਠਨ ਕਰਾਂਗੇ ਜਦੋਂ ਅਸੀਂ ਆ ਗਏ। ਇਸ ਕਿਸਮ ਦੀ ਗੱਲ ਹੋਈ ਹੈ। ਮੈਂ ਤੇ ਕੋਈ ਇਸ ਕਰਕੇ ਟਿੱਪਣੀ ਨਹੀਂ ਕਰਨਾ, ਹਾਲੇ ਤਾਂ ਅੱਜ ਤਾਂ ਸ਼ੁਰੂਆਤ ਹੋਈ ਹੈ ਭਰਤੀ ਦੀ। ਨਾਮ ਜਿਹੜਾ ਹੈ, ਨਾਮ ਜਿਹੜਾ ਹੈ ਉਹਦਾ ਐਲਾਨ ਕੀਤਾ ਗਿਆ, ਹੌਲੀ ਹੌਲੀ ਦੇਖਦੇ ਹਾਂ ਕੀ ਕਰਦੇ। ਪਹਿਲਾਂ ਵੀ ਤਾਂ ਇੰਨੇ ਅਕਾਲੀ ਦਲ ਬਣੇ ਨੇ ਨਾ, ਇੰਨੀ ਜਲਦੀ ਇਹਦਾ ਐਨਾਲਿਸਿਸ ਨਹੀਂ। ਦੇਖੋ, ਜੇ ਅਕਾਲੀ ਦਲਾਂ ਦੀ ਆਪਾਂ ਲਿਸਟ ਦੇਖੀਏ ਤਾਂ ਉੱਨੀ ਸੌ ਬਾਹਠ ਤੋਂ ਹੀ ਸ਼ੁਰੂ ਹੋਇਆ ਸੀ ਤੋੜ ਭੰਨ ਤਾਂ, ਜਦੋਂ ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ ਦੇ ਵਿੱਚ ਡਿਫਰੈਂਸਸ ਹੋਏ, ਉਦੋਂ ਸੰਤ ਫਤਿਹ ਸਿੰਘ ਨੇ ਆਪਦੀ ਪਾਰਟੀ ਬਣਾਈ ਸੀ, ਤੋ ਅਕਾਲੀ ਦਲ ਸੰਤ ਫਤਿਹ ਸਿੰਘ ਬਣਿਆ ਸੀ ਨਾ। ਤਾਂ ਉਹਨਾਂ ਨੇ ਤਾਂ ਜਿਹੜੇ ਇਹ ਜਸਟਿਸ ਗੁਰਨਾਮ ਸਿੰਘ ਦੇ ਰਾਹੀਂ ਰਾਜ ਵੀ ਕਰ ਲਿਆ ਸੀ, ਸ਼੍ਰੋਮਣੀ ਕਮੇਟੀ 'ਚ ਵੀ ਲੈ ਗਏ ਸੀ ਵੋਟਾਂ। ਕੈਪਟਨ ਨੇ ਵੀ ਇੱਕ ਅਕਾਲੀ ਦਲ ਬਣਾਇਆ ਸੀ, ਅਕਾਲੀ ਦਲ ਕਾਬਲ, ਜਦੋਂ ਚੁਰਾਸੀ ਤੋਂ ਬਾਅਦ ਜਦੋਂ ਸਾਕਾ ਨੀਲਾ ਤਾਰਾ ਹੋਇਆ, ਤਾਂ ਇਹ ਅਕਾਲੀ ਦਲ ਬਹੁਤ ਬਣੇ ਨੇ। ਫਿਰ ਆ ਸਿਮਰਨਜੀਤ ਸਿੰਘ ਮਾਨ ਦਾ, ਇਹ ਇੱਕ ਮਈ ਉੱਨੀ ਸੌ ਚੁਰੰਜਾ ਨੂੰ ਬਣਿਆ ਸੀ ਸਿਮਰਨਜੀਤ ਸਿੰਘ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹੀ ਹੈ ਜਿਹੜਾ ਐਕਟਿਵ ਹੈ, ਇਹ ਗੱਲ ਮੰਨਣੀ ਪਊ। ਆ ਜਦੋਂ ਦੀਪ ਸਿੱਧੂ ਗਿਆ ਦੁਬਾਰਾ ਇੱਕ ਵਾਰੀ ਫੇਰ ਚਰਚਾ 'ਚ ਆ ਗਿਆ, ਜਦੋਂ ਇਹ ਸੰਗਰੂਰ ਤੋਂ ਜਿੱਤੇ ਸੀ ਬਾਈ ਇਲੈਕਸ਼ਨ, ਇਹ ਵੀ ਹੈ। ਬਾਕੀ ਤਾਂ ਹਰਾਉਣ ਵਾਲੇ ਵੀ ਸੀ, ਜਿੱਤਣ ਵਾਲੇ ਵੀ ਬਣੇ ਅਕਾਲੀ ਦਲ, ਹਰਾਉਣ ਵਾਲਾ ਬਣਿਆ ਸਰਬੱਤ ਅਕਾਲੀ ਦਲ, ਜਿਹੜਾ ਜਿਹੜਾ ਬਣਾਇਆ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ, ਉਹ ਹਰਾਉਣ ਵਾਲਾ ਇਸ ਕਰਕੇ ਕਿ ਉਹ ਚੋਣਾਂ ਜਿਤਾਤੀਆਂ ਕਿ ਸਰਕਾਰ ਬਣਾਤੀ ਸੀ ਇਹਦੀ ਕੈਪਟਨ ਅਮਰਿੰਦਰ ਸਿੰਘ ਦੀ। ਜੇ ਉਦੋਂ ਦੋਨੇ ਅਲੱਗ ਨਾ ਹੁੰਦੇ ਤਾਂ ਕੈਪਟਨ ਦੀ ਸਰਕਾਰ ਥੋੜ੍ਹੀ ਬਣਨੀ ਸੀ ਦੋ 'ਚ, ਤਾਂ ਇਹਨਾਂ ਨੇ ਬਣਾਈ ਸੀ। ਤੋ ਜਿਤਾਉਣ ਵਾਲੇ ਵੀ ਹੁੰਦੇ ਨੇ, ਹਰਾਉਣ ਵਾਲੇ ਵੀ ਹੁੰਦੇ ਨੇ। ਫਿਰ ਰਵੀ ਇੰਦਰ ਦਾ ਹਾਲਾਂਕਿ ਜ਼ਿਆਦਾ ਐਕਟਿਵ ਨਹੀਂ, ਉੱਨੀ ਸੌ ਵੀਹ ਅਕਾਲੀ ਦਲ। ਫਿਰ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾ ਲਿਆ ਢੀਂਡਸਾ ਸਾਹਿਬ ਨੇ, ਉਹ ਵੀ ਆਪਾਂ ਦੇਖਿਆ ਇੱਕੀ 'ਚ ਬਣਾਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਇਹ ਤੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਬਰਨਾਲਾ ਲੌਂਗੋਵਾਲ ਬਣਿਆ ਸੀ, ਸਰਜੀਤ ਸਿੰਘ ਬਰਨਾਲੇ ਵਾਲਾ, ਤੇ ਫਿਰ ਆ ਉਦੋਂ ਬਾਅਦ ਤਾਂ ਜਸਵੀਰ ਸਿੰਘ ਰੋੜੇ ਵਾਲਾ ਸ਼੍ਰੋਮਣੀ ਅਕਾਲੀ ਦਲ ਪੰਥਕ। ਫਿਰ ਜੇ ਆਪਾਂ ਉਹ ਵੀ ਦੇਖੀਏ, ਇੱਕ ਜਿਹੜਾ ਅਕਾਲੀ ਦਲ ਬਣਿਆ ਸੀ ਡੈਮੋਕ੍ਰੈਟਿਕ, ਮਤਲਬ ਅਕਾਲੀ ਦਲ ਤਾਂ ਬਹੁਤ ਬਣੇ ਨੇ। ਤੇ ਇਸ ਕਰਕੇ ਮੈਂ ਕਹਿਣਾ ਵੀ ਹਲੇ ਤੇ ਟਿੱਪਣੀ ਕਰਨੀ ਜਿਹੜੀ ਹੈ ਉਹ ਠੀਕ ਨਹੀਂ ਹੋਏਗੀ। ਹਾਂ, ਇਹ ਗੱਲ ਜ਼ਰੂਰ ਹੈ ਇਕੱਠ ਪੱਠ ਵੀ ਠੀਕ ਸੀ ਮਾਘੀ ਤੇ, ਉਨਾ ਪੈਸਾ ਤਾਂ ਸੁਖਬੀਰ ਸਿੰਘ ਬਾਦਲ ਵਾਂਗੂ ਜ਼ੋਰ ਲਾ ਕੇ ਤਾਂ ਹੋਇਆ ਨਹੀਂ ਇਕੱਠ, ਲੇਕਿਨ ਠੀਕ ਸੀ ਇਕੱਠ ਪੱਠ।
ਜਿਹੜਾ ਅ, ਅੰਮ੍ਰਿਤਪਾਲ ਸਿੰਘ ਦੀ ਟੀਮ ਨੇ ਕੀਤਾ ਸੀ, ਤੇ ਉਹਨਾਂ ਨੇ ਆਪਦਾ ਨਾਮ ਵੀ ਐਲਾਨਤਾ, ਆਪਦਾ ਪ੍ਰੋਗਰਾਮ ਵੀ ਐਲਾਨਤਾ। ਸੁਖਬੀਰ ਸਿੰਘ ਬਾਦਲ ਨੇ ਆਪਦਾ ਐਲਾਨਤਾ। ਇਹ ਗਦਾਰ ਨੇ ਸਾਰੇ, ਜਿਹੜੇ ਚੰਦੂ ਮਾਜਰਾ ਗਦਾਰ ਹੈ, ਫਲਾਣਾ ਗਦਾਰ, ਜਿਹੜੇ ਵੀ ਬਾਗੀ ਨੇ, ਉਹ ਵੀ ਗਏ ਸੀ ਵੈਸੇ ਉੱਥੇ। ਉਹਨਾਂ ਨੇ ਵੀ ਇੱਕ ਗੱਲ ਮੀਡੀਆ ਨਾਲ ਕੀਤੀ, ਹਾਲਾਂਕਿ ਕਾਨਫਰੰਸ ਨਹੀਂ ਸੀ। ਰੱਖੜਾ ਮੈਂ ਦੇਖਿਆ, ਬੀਬੀ ਜਗੀਰ ਕੌਰ ਉੱਥੇ ਸੀ। ਇਹ ਸਾਰੇ ਉਹ ਇਹ ਕਹਿੰਦੇ ਸੁਣੇ ਕਿ ਵੀ ਅੱਜ ਦੇਖੋ ਟੁੱਟੀ ਗੰਢੀ ਦਾ ਮ- ਸੀ ਇਹ ਮੌਕਾ, ਪਰ ਇਹ ਤਾਂ ਬੇਦਾਵਾ ਜਿਹੜਾ ਪੜਵਾਇਆ ਸੀ ਆਪਦੀ ਜਾਨ ਦੇ ਕੇ ਚਾਲੀ ਸਿੰਘਾਂ ਨੇ, ਇਹ ਕਹਿੰਦੇ ਸੁਖਬੀਰ ਸਿੰਘ ਬਾਦਲ ਇਹਦਾ ਬੇਦਾਵਾ ਲਿਖਣ ਆਏ ਹੋਏ ਨੇ, ਇਹ ਤਾਂ ਅਕਾਲ ਤਖਤ ਨੂੰ ਬੇਦਾਵਾ ਲਿਖਤਾ ਇਹਨਾਂ ਨੇ ਤਾਂ। ਜਿਹੜੀ ਇੱਕ ਦੂਜੇ ਤੇ ਉਹ ਇਲਜ਼ਾਮ ਲੱਗ ਰਹੇ ਨੇ, ਤਾਂ ਲੱਗ ਇਹ ਰਿਹਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਇੱਕ ਤਾਂ ਏਕੇ ਦਾ ਰਾਹ ਉਹਨਾਂ ਨੇ ਬੰਦ ਕਰਤਾ, ਜਿਹਦਾ ਨੁਕਸਾਨ ਸੁਖਬੀਰ ਸਿੰਘ ਬਾਦਲ ਨੂੰ ਲਗਭਗ ਹੋ ਜਾਣਾ ਹੈ। ਉਹਦਾ ਕਾਰਨ ਹੈ ਕਿ ਇੱਕ ਨਵਾਂ ਅਕਾਲੀ ਦਲ, ਇਹ ਤਾਂ ਜਿਹੜਾ ਬਣਿਆ ਨਾ ਅੰਮ੍ਰਿਤਪਾਲ ਸਿੰਘ ਦਾ, ਇੱਕ ਅਕਾਲੀ ਦਲ ਹੋਰ ਦਾ ਰਾਹ ਖੋਲ੍ਹਤਾ। ਜਦੋਂ ਉਹਨਾਂ ਨੇ ਇਹਨਾਂ ਨੂੰ ਸਭ ਨੂੰ ਗਦਾਰ ਕਹਿਤਾ ਵੀ ਇਹਨਾਂ ਲਈ ਰਸਤੇ ਬੰਦ, ਤੇ ਹੁਣ ਜਿਹੜੇ ਉਹ ਜਿਨ੍ਹਾਂ ਨੂੰ ਗਦਾਰ ਕਿਹਾ ਉਹ ਕਿੱਥੇ ਜਾਣਗੇ? ਉਹ ਜਾਂ ਤਾਂ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਕੋਈ ਉਸ ਤਰ੍ਹਾਂ ਦੀ ਤਾਂ ਕਚਹਿਰੀ ਨਹੀਂ ਜਾ ਕੇ ਹੁਕਮ ਕਰਤਾ, ਉਹਨਾਂ ਦਾ ਇੱਕ ਵਾਰੀ ਕਰਤਾ, ਫਿਰ ਤਾਂ ਸੰਗਤ ਨੇ ਦੇਖਣਾ। ਤੇ ਦੇਖਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਹੁੰਦੀ ਹੈ, ਉਸ ਤੋਂ ਬਾਅਦ ਦੁਬਾਰਾ ਸੱਤ ਮੈਂਬਰੀ ਕਮੇਟੀ ਕੰਮ ਕਰੂਗੀ, ਤਾਂ ਸ਼ਾਇਦ ਬੋਗਸ ਭਰਤੀ ਨਾ ਹੋਵੇ ਤਾਂ ਇੱਕ ਮਾਰਚ ਨੂੰ ਜਿਹੜਾ ਵੀ ਠੀਕ ਰਹੂਗਾ ਉਹ ਬਣੂਗਾ ਪ੍ਰਧਾਨ। ਪਰ ਇਹ ਸਾਰੀਆਂ ਗੱਲਾਂ ਮੈਨੂੰ ਹੁਣ ਦੂਰ ਦੀ ਕੋਡੀ ਲੱਗਦੀਆਂ ਨੇ। ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੂਗਾ। ਇੱਕ ਵਾਰ ਫੇਰ ਉਹੀ ਗੱਲ ਕਿ ਬਾਦਲ ਸਰਵਾਈਵ ਕਰ ਜਾਊਗਾ, ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕਰੂ ਕਿ ਨਹੀਂ ਕਰੂ, ਇਹ ਤੇ ਫਿਰ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਅੱਜ ਲੱਗ ਗਿਆ। ਨਹੀਂ ਮਿਲਦੇ ਕੱਲ੍ਹ ਫਿਰ, ਜੇ ਸਿਹਤ ਠੀਕ ਰਹੀ ਤਾਂ ਚੰਗੀ ਤਰ੍ਹਾਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।